ਚੇਤ ਲੈ ਨਿਸ ਦਿਨ ਮਹਿ ਪ੍ਰਾਨੀ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮਹਿ ਪ੍ਰਾਨੀ।
ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮਹਿ ਪ੍ਰਾਨੀ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮਹਿ ਪ੍ਰਾਨੀ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੇ ਮਹਾਨ ਮੁਖਵਾਕ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮਹਿ ਪ੍ਰਾਨੀ, ਛਿਨ ਛਿਨ ਅਵਧ ਵਿਧਾਤੜੈ ਫੂਟੇ ਘਟ ਚੋਂ ਪਾਨੀ। ਮਹਾਰਾਜ ਕਹਿੰਦੇ, ਜਿਹੜਾ ਸਰੀਰ ਹੈ ਨਾ, ਇੱਕ ਮਿੱਟੀ ਦੇ ਘੜੇ ਦੇ ਵਾਂਗ ਹੈ। ਨੌਵੇਂ ਪਾਤਸ਼ਾਹ ਮਹਾਰਾਜ ਦੇ ਬਚਨ ਨੇ। ਜਦੋਂ ਘੜਾ ਲਿਆ ਜਾਂਦਾ ਨਾ, ਤੌੜਾ ਲਿਆ ਜਾਂਦਾ ਘਰੇ, ਬੀਬੀਆਂ ਖੜਕਾ ਕੇ ਵੇਖਦੀਆਂ ਪੱਕਾ ਕਿ ਕੱਚਾ ਹੈ। ਉਹ ਭਾਵੇਂ ਕੱਚਾ ਹੋਵੇ, ਪੱਕਾ ਹੋਵੇ, ਉਹਨੇ ਸਿਮਣਾ ਹੈ ਇੱਕ ਵਾਰ। ਇੱਕ ਦੋ ਡੰਗ ਉਹਨੂੰ ਭਰ ਕੇ ਰੱਖਣਾ ਪੈਂਦਾ ਹੈ। ਹੌਲੀ ਹੌਲੀ ਫਿਰ ਉਹ ਸਿਮਦਾ ਹੈ, ਅੱਧਾ ਹੋ ਜਾਂਦਾ ਹੈ, ਪੌਣਾ ਹੋ ਜਾਂਦਾ ਹੈ, ਜਮੀ ਮੁੱਕ ਜਾਂਦਾ ਹੈ। ਪਾਣੀ ਉਹਦੇ ਵਿੱਚੋਂ ਸਾਰਾ ਨਿਕਲ ਜਾਂਦਾ ਹੈ, ਤੁਬਕਾ ਤੁਬਕਾ ਕਰਕੇ ਨਿਕਲ ਜਾਂਦਾ ਹੈ। ਮਹਾਰਾਜ ਕਹਿੰਦੇ, ਇਸੇ ਤਰ੍ਹਾਂ ਤੇਰਾ ਸਰੀਰ ਹੈ, ਇਸੇ ਤਰ੍ਹਾਂ ਤੇਰੀ ਦੇਹੀ ਹੈ, ਇੱਕ ਘੜੇ ਦੇ ਵਾਂਗ। ਮਹਾਰਾਜ ਕਹਿੰਦੇ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਜਿਵੇਂ ਜਲ ਦੇ ਉੱਪਰ ਕਣੀਆਂ ਪੈ ਜਾਣ, ਉੱਪਰੋਂ ਟੋਭੇ 'ਚ ਪੈ ਜੇ, ਨਾਲੇ 'ਚ, ਨਦੀਆਂ ਦੇ ਵਿੱਚ ਜਾਂ ਖਾਲ ਦੇ ਵਿੱਚ ਆਪਾਂ ਦੇਖਦੇ ਹਾਂ, ਖੇਤਾਂ ਵਿੱਚ ਵੇਖਦੇ ਹਾਂ, ਪਾਣੀ ਲੱਗਿਆ ਹੋਵੇ ਤੇ ਉੱਤੋਂ ਮੀਂਹ ਪੈ ਜੇ ਕਿਤੇ, ਬੁਲਬੁਲੇ ਬਣ ਕੇ ਫੁੱਟਦੇ ਆ ਕਿ ਨਹੀਂ? ਮਹਾਰਾਜ ਕਹਿੰਦੇ, ਉਹੀ ਅਵਸਥਾ ਹੈ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਇਵੇਂ ਜਿਵੇਂ ਤੇਰੀ ਹਸਤੀ ਹੈ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ।
ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ।
ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ।
ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ।
ਬੰਦਿਆ
ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ।
ਭੇਦ ਨਹੀਂ ਜਾਣਿਆ ਪਾਣੀ ਦਾ, ਤੂੰ ਤਾਂ ਭੇਦ ਨਹੀਂ ਜਾਣਿਆ ਪਾਣੀ ਦਾ। ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ। ਤੂੰ ਤਾਂ ਭੇਦ ਨਹੀਂ
ਜਾਣਿਆ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ। ਭੇਦ ਨਹੀਂ ਜਾਣਿਆ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ।
ਭੇਦ ਨਹੀਂ ਜਾਣਿਆ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ।
ਭੇਦ ਨਹੀਂ ਜਾਣਿਆ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ। ਭੇਦ ਨਹੀਂ ਜਾਣਿਆ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ, ਬੰਦਿਆ ਬੁਲਬੁਲਾ ਪਾਣੀ ਦਾ।
ਜੈਸੇ ਜਲ ਤੇ ਬੁਲਬੁਲਾ ਉਪਜੈ ਬਿਨਸੈ ਨੀਚ। ਇਸੇ ਤਰ੍ਹਾਂ ਕਹਿੰਦੇ ਤੇਰੀ ਜਿਹੜੀ ਮਨੁੱਖਾ ਦੇਹੀ ਹੈ, ਜਿਵੇਂ ਘੜੇ ਵਿੱਚੋਂ ਪਾਣੀ ਸਿੰਮੀ ਜਾਂਦਾ, ਖਾਲੀ ਹੋ ਜਾਂਦਾ ਹੈ। ਐ ਮਨੁੱਖ, ਐ ਬੰਦੇ, ਬੰਦਗੀ ਤੋਂ ਬਿਨਾਂ ਤੇਰੇ ਵਿੱਚੋਂ ਵੀ ਸਵਾਸ ਹੌਲੀ ਹੌਲੀ ਨਿਕਲਦੇ ਜਾਣਗੇ। ਬਚਪਨ ਤੋਂ ਜਵਾਨੀ ਵਿੱਚ ਜਾਵੇਂਗਾ, ਜਵਾਨੀ ਤੋਂ ਬੁਢੇਪੇ ਤੱਕ ਆਵੇਂਗਾ। ਬੁਢੇਪੇ 'ਚ ਜਾ ਕੇ ਜਿਵੇਂ ਉਸ ਘੜੇ ਦੇ ਵਿੱਚੋਂ ਬੂੰਦ ਬੂੰਦ ਕਰਕੇ ਪਾਣੀ ਨਿਕਲ ਜਾਂਦਾ ਹੈ, ਤੇਰੇ ਸਰੀਰ ਰੂਪੀ ਘੜੇ ਦੇ ਵਿੱਚੋਂ ਹੌਲੀ ਹੌਲੀ ਸਵਾਸ ਨਿਕਲਦੇ ਜਾ ਰਹੇ ਨੇ। ਗੱਜ ਕੇ ਆਖੋ ਸਤਿਨਾਮ। ਸਵਾਸਾਂ ਨੇ ਨਿਕਲ ਜਾਣਾ ਹੈ, ਫਿਰ ਦੇਹੀ ਖਾਲੀ ਹੋ ਜਾਣੀ ਹੈ। ਪਰ ਜਿਨ੍ਹਾਂ ਨੇ ਸਫਲ ਕਰਨੀ ਹੈ ਦੇਹੀ ਨੂੰ, ਆਪਣੀ ਦੇਹ ਨੂੰ ਜਿਨ੍ਹਾਂ ਨੇ ਸਫਲ ਕਰਨਾ ਹੈ, ਸਰੀਰ ਨੂੰ, ਉਹ ਫਿਰ ਸਾਧ ਸੰਗਤ ਜੀ ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ, ਸਮਝ ਜਾਂਦੇ ਨੇ ਵੀ ਸਰੀਰ ਕਿਸੇ ਕੰਮ ਨਹੀਂ ਆਉਣਾ।
ਸਰੀਰ ਨੂੰ ਲੇਖੇ ਲਾਉਣਾ ਹੈ, ਸਾਰੀ ਜ਼ਿੰਦਗੀ ਫਿਰ ਪ੍ਰਭੂ ਦੀ ਕੀਰਤੀ ਕਰਦੇ ਨੇ, ਵਡਿਆਈ ਕਰਦੇ ਨੇ, ਬਾਣੀ ਪੜ੍ਹਦੇ ਨੇ, ਜਪਦੇ ਨੇ। ਸਾਧ ਸੰਗਤ ਜੀ, ਭਾਈ ਤਾਰੂ ਸਿੰਘ ਵਰਗਿਆਂ ਨੇ ਆਪਣੀ ਜ਼ਿੰਦਗੀ ਨੂੰ ਲੇਖੇ ਲਾਇਆ, ਭਾਈ ਮਣੀ ਸਿੰਘ ਵਰਗਿਆਂ ਨੇ ਬੰਦ ਬੰਦ ਕਟਵਾਇਆ, ਭਾਈ ਮਤੀ ਦਾਸ ਨੇ ਆਪਣੇ ਸਰੀਰ ਤੇ ਆਰਾ ਫਿਰਵਾ ਲਿਆ। ਗੱਜ ਕੇ ਆਖੋ ਸਤਨਾਮ। ਸਰੀਰ ਲੇਖੇ ਲਾਇਆ ਉਹਨਾਂ ਨੇ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੁੰਦੀ ਹੈ, ਨਾਲ ਉਹਨਾਂ ਦੇ ਜਿਹੜੇ ਸਿੱਖ ਜਾਂਦੇ ਨੇ ਮਹਾਰਾਜ ਦੇ, ਔਰੰਗਜ਼ੇਬ ਦੇ ਕੋਲ, ਪੰਡਤਾਂ ਨੇ ਆ ਕਰਕੇ ਗੁਰੂ ਸਾਹਿਬ ਕੋਲ ਬੇਨਤੀ ਕੀਤੀ, ਰੋਏ, ਧਾਹਾਂ ਮਾਰੀਆਂ, ਸਾਡਾ ਪੰਥ ਖਤਰੇ ਵਿੱਚ ਹੈ, ਕਿਰਪਾ ਕਰੋ ਬਚਾ ਦਿਓ। ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਕਿ ਮਹਾਰਾਜ ਜਾਓ, ਇਹ ਰੋਂਦੇ ਆ, ਬਿਲਕਦੇ ਆ, ਇਹਨਾਂ ਦੀ ਪੁਕਾਰ ਸੁਣੋ। ਸੱਚੇ ਪਾਤਸ਼ਾਹ ਫਿਰ ਉੱਥੋਂ ਆਗਿਆ ਲੈ ਕੇ ਗੋਬਿੰਦ ਰਾਏ ਨੂੰ ਕਹਿ ਕੇ ਕਿ ਪੁੱਤਰਾ ਤੂੰ ਯਤੀਮ ਹੋ ਜਾਏਗਾ। ਮਹਾਰਾਜ ਮੈਂ ਯਤੀਮ ਹੋ ਜਾਵਾਂ ਕੋਈ ਗੱਲ ਨਹੀਂ, ਲੱਖਾਂ ਮਾਵਾਂ ਵਿਧਵਾ ਹੋਣ ਤੋਂ ਬਚ ਜਾਣਗੀਆਂ, ਮੇਰੀ ਇੱਕ ਮਾਂ ਵਿਧਵਾ ਹੁੰਦੀ ਹੈ ਕੋਈ ਗੱਲ ਨਹੀਂ, ਤੁਸੀਂ ਇਹਨਾਂ ਦਾ ਡੁੱਬਦਾ ਹੋਇਆ ਧਰਮ ਬਚਾਓ। ਸਤਿਗੁਰੂ ਸੱਚੇ ਪਾਤਸ਼ਾਹ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਫਿਰ ਇੱਥੋਂ ਸਾਧ ਸੰਗਤ ਜੀ ਅਰਦਾਸ ਕਰਕੇ ਚੱਲ ਪਏ ਧਰਮ ਬਚਾਉਣ ਦੇ ਲਈ। ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ।
ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ।
ਸਤਿਗੁਰ ਕਰ ਅਰਦਾਸਾਂ ਤੁਰ ਪਏ, ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ।
ਸਤਿਗੁਰ ਕਰ ਅਰਦਾਸਾਂ ਤੁਰ ਪਏ, ਡੁੱਬਦਾ ਧਰਮ ਬਚਾਵਣ ਸਤਿਗੁਰ ਕਰ ਅਰਦਾਸਾਂ ਕੂਕ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਕੂਕ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਕੂਕ, ਡੁੱਬਦਾ ਧਰਮ ਬਚਾਵਣ ਲਈ।
ਡੁੱਬਦਾ ਧਰਮ ਬਚਾਵਣ ਲਈ, ਡੁੱਬਦਾ ਧਰਮ ਬਚਾਵਣ ਲਈ,
ਡੁੱਬਦਾ ਧਰਮ ਬਚਾਵਣ ਲਈ, ਡੁੱਬਦਾ ਧਰਮ ਬਚਾਵਣ ਲਈ, ਡੁੱਬਦਾ ਧਰਮ ਬਚਾਵਣ ਲਈ, ਡੁੱਬਦਾ ਧਰਮ ਬਚਾਵਣ ਲਈ,
ਡੁੱਬਦਾ ਧਰਮ ਬਚਾਵਣ ਲਈ, ਡੁੱਬਦਾ ਧਰਮ ਬਚਾਵਣ ਲਈ,
ਡੁੱਬਦਾ ਧਰਮ ਬਚਾਵਣ ਲਈ, ਡੁੱਬਦਾ ਧਰਮ ਬਚਾਵਣ ਲਈ, ਡੁੱਬਦਾ ਧਰਮ ਬਚਾਵਣ ਲਈ, ਡੁੱਬਦਾ ਧਰਮ ਬਚਾਵਣ ਲਈ।
ਸਤਿਗੁਰ ਕਰ ਅਰਦਾਸਾਂ ਤੁਰ ਪੈ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਤੁਰ ਪੈ, ਡੁੱਬਦਾ ਧਰਮ ਬਚਾਵਣ ਲਈ।
ਸਤਿਗੁਰ ਕਰ ਅਰਦਾਸਾਂ ਕੂਕ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਕੂਕ, ਡੁੱਬਦਾ ਧਰਮ ਬਚਾਵਣ ਲਈ। ਸਤਿਗੁਰ ਕਰ ਅਰਦਾਸਾਂ ਕੂਕ, ਡੁੱਬਦਾ ਧਰਮ ਬਚਾਵਣ ਲਈ। ਕਰ ਅਰਦਾਸਾਂ ਕੂਕ, ਡੁੱਬਦਾ ਧਰਮ ਬਚਾਵਣ ਲਈ।
ਮਹਾਰਾਜ ਨੇ ਉੱਥੋਂ ਚਾਲੇ ਪਾਏ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲੇ ਵਰਗਿਆਂ ਨੂੰ ਨਾਲ ਲੈ ਕੇ, ਸਤਿਗੁਰੂ ਸੱਚੇ ਪਾਤਸ਼ਾਹ ਭਾਈ ਨਿਗਾਹੇ ਵਰਗਿਆਂ ਨੂੰ ਨਾਲ ਲੈ ਕੇ ਪੰਜ ਸਿੱਖਾਂ ਨੂੰ ਮਹਾਰਾਜ ਔਰੰਗਜ਼ੇਬ ਦੇ ਕੋਲ ਗਏ। ਸਵਾਲ ਜਵਾਬ ਹੋਏ ਉਪਰੰਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ, ਗੱਲਬਾਤ ਹੋਈ। ਕਹਿੰਦੇ ਤੁਸੀਂ ਇਹਨਾਂ ਦਾ ਧਰਮ ਨਾ ਬਚਾਓ, ਸਗੋਂ ਸਾਡੇ ਧਰਮ ਵਿੱਚ ਆ ਜਾਓ। ਮਹਾਰਾਜ ਕਹਿੰਦੇ ਇਹ ਨਹੀਂ ਹੋ ਸਕਦਾ। ਫਿਰ ਸਾਧ ਸੰਗਤ ਜੀ ਕਾਜੀ ਤੋਂ ਫਤਵਾ ਲਵਾਇਆ, ਕਹਿੰਦੇ ਸ਼ਹੀਦੀ ਕਰਵਾ ਦਿਓ, ਇਹਨਾਂ ਦਾ ਸੀਸ ਧੜ ਤੋਂ ਜੁਦਾ ਕਰ ਦਿਓ। ਗੱਜ ਕੇ ਆਖੋ ਸਤਿਨਾਮ। ਦੇਖੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮਹਾਰਾਜ ਨੂੰ ਡਰਾਇਆ ਗਿਆ, ਭਾਈ ਸਤੀ ਦਾਸ ਨੂੰ ਰੂੰ 'ਚ ਲਪੇਟ ਕੇ ਸਾੜਿਆ ਗਿਆ ਸਾਹਮਣੇ। ਦੇਖੋ ਆਪਣੀਆਂ ਸਾਧ ਸੰਗਤ ਜੀ ਜਵਾਨੀਆਂ ਲੇਖੇ ਲਾਈਆਂ ਮਹਾਰਾਜ ਨੇ। ਕਹਿਣ ਤੋਂ ਭਾਵ ਸਰੀਰ ਨੇ ਤੇ ਇੱਕ ਦਿਨ ਬਿਨਸ ਜਾਣਾ ਹੈ, ਇਹੋ ਸਰੀਰ ਜਜਰੀ ਹੈ, ਇਸ ਨੂੰ ਜਰ ਪਹੁੰਚੈ ਆਏ। ਸਾਧ ਸੰਗਤ ਜੀ, ਇਹਦੇ ਸਰੀਰ ਝੂਠਾ ਹੈ, ਬਿਨਸ ਜਾਏ ਝੂਠੀ ਦੇਹੀ। ਇਸ ਕਰਕੇ ਜਿਨ੍ਹਾਂ ਨੂੰ ਇਹ ਸਮਝ ਆ ਜਾਂਦੀ ਹੈ, ਭੇਦ ਆ ਜਾਂਦਾ ਹੈ, ਉਹ ਫਿਰ ਗੁਰੂ ਦੇ ਲੇਖੇ ਲਾ ਦਿੰਦੇ ਨੇ ਆਪਣੀਆਂ ਜ਼ਿੰਦਗਾਨੀਆਂ।
ਭਾਈ ਦਿਆਲੇ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ, ਭਾਈ ਸਤੀ ਦਾਸ ਨੂੰ ਰੂਹ ਵਿੱਚ ਲਪੇਟ ਕੇ ਸ਼ਹੀਦ ਕਰ ਦਿੱਤਾ। ਭਾਈ ਮਤੀ ਦਾਸ ਦੀ ਵਾਰੀ ਆਈ। ਭਾਈ ਮਤੀ ਦਾਸ ਕਹਿੰਦਾ, ਮਹਾਰਾਜ ਮੈਨੂੰ ਆਗਿਆ ਦੇਵੋ ਤੇ ਮੈਂ ਔਰੰਗਜ਼ੇਬ ਦੀ ਇੱਟ ਨਾਲ ਇੱਟ ਖੜਕਾ ਦਿਆਂ, ਸਾਰੀ ਦਿੱਲੀ ਲਾਹੌਰ ਨੂੰ ਮੂਧਾ ਕਰ ਦਿਆਂਗਾ। ਮਹਾਰਾਜ ਕਹਿੰਦੇ ਨਹੀਂ, ਏਦਾਂ ਨਹੀਂ ਕਰਨਾ, ਇਹ ਤਾਕਤ ਸਾਡੇ ਕੋਲ ਵੀ ਹੈ, ਤੇਰੇ ਕੋਲੋਂ ਕਿੱਥੋਂ ਮਿਲੀ? ਕਹਿੰਦੇ ਤੁਹਾਡੀ ਬਾਣੀ ਪੜ੍ਹ ਕੇ। ਮਹਾਰਾਜ ਕਹਿੰਦੇ ਫਿਰ ਇੱਥੇ ਕਿਸੇ ਗੱਲ ਦੀ ਕਮੀ ਨਹੀਂ, ਭਾਣੇ ਦੇ ਵਿੱਚ ਰਹੋ। ਇਹ ਗੱਲ ਸਿਪਾਹੀਆਂ ਨੇ ਸੁਣ ਕੇ ਔਰੰਗਜ਼ੇਬ ਨੂੰ ਦੱਸ ਦਿੱਤੀ, ਕਾਜੀ ਨੂੰ ਦੱਸ ਦਿੱਤੀ। ਕਹਿੰਦੇ ਫਿਰ ਇਹਨੂੰ ਸਭ ਤੋਂ ਪਹਿਲਾਂ ਸ਼ਹੀਦ ਕਰੋ। ਸਾਧ ਸੰਗਤ ਜੀ ਫਤਵਾ ਲਾਇਆ, ਕਹਿੰਦੇ ਇਹਨੂੰ ਆਰੇ ਦੇ ਥੱਲੇ ਖੜਾ ਕੇ ਸਿਰ ਤੋਂ ਲੈ ਕੇ ਪੈਰਾਂ ਤੱਕ ਵਿਚਾਲੋਂ ਆਰੇ ਦੇ ਨਾਲ ਚੀਰ ਦਿਓ। ਗੱਜ ਕੇ ਆਖੋ ਸਤਨਾਮ। ਸਾਧ ਸੰਗਤ ਹੁਣ ਆਰਾ ਲਿਆਂਦਾ ਗਿਆ, ਜਦੋਂ ਬੰਨਣ ਲੱਗੇ ਕਹਿੰਦਾ ਬੰਨੋ ਨਾ ਮੈਨੂੰ। ਫਿਰ ਉਹਨਾਂ ਨੇ ਉਹੇ ਜਿਹਾ ਸਕੰਜਾ ਬਣਾਇਆ, ਸਕੰਜੇ 'ਚ ਖੜਾ ਕੇ ਜਿੱਥੋਂ ਕੋਈ ਹਿੱਲ ਨਾ ਸਕੇ, ਖੜਾ ਕੇ ਸਕੰਜੇ ਵਿੱਚ ਲੱਕੜ ਦੇ 'ਚ ਜਿਵੇਂ ਲੱਕੜ ਨੂੰ ਚੀਰਦੇ ਐ, ਭਾਈ ਮਤੀ ਦਾਸ ਦੇ ਸਿਰ ਉੱਤੇ ਆਰਾ ਰੱਖਿਆ। ਭਾਈ ਮਤੀ ਦਾਸ ਕਹਿੰਦਾ ਖੜ ਜਾਓ। ਕਹਿੰਦੇ ਡਰ ਗਿਆ ਨਹੀਂ, ਸਭ ਤੋਂ ਪਹਿਲਾਂ ਮੇਰਾ ਜਿਹੜਾ ਮੁਖ ਹੈ ਉਹ ਗੁਰੂ ਦੇ ਵੱਲ ਕਰ ਦਿਓ। ਗੱਜ ਕੇ ਆਖੋ ਸਤਨਾਮ। ਦੇਖੋ ਆਪਣੀ ਜ਼ਬਾਨੀ ਵੀ ਲੇਖੇ ਲਾਉਣੀ ਹੈ ਤੇ ਗੁਰੂ ਦੇ ਵੀ ਦਰਸ਼ਨ ਹੁੰਦੇ ਹੋਣ। ਕਿਆ ਸਾਧ ਸੰਗਤ ਜੀ ਅਜਬ, ਕਿਆ ਗਜਬ। ਉਹਨਾਂ ਨੇ ਆਪਣੀ ਸ਼ਰਤ ਰੱਖੀ, ਕਹਿੰਦੇ ਸਾਹਮਣੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨ ਹੋਣ ਤੇ ਮੈਂ ਸ਼ਹੀਦ ਹੁੰਦਾ ਹੋਵਾਂ, ਉਹਨਾਂ ਦਾ ਹੁਕਮ ਹੋਵੇ। ਸਾਹਮਣੇ ਪਿੰਜਰਾ ਰੱਖਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਮਹਾਰਾਜ ਨੇ ਕੰਘਾ ਕੱਢ ਕੇ ਕੇਸਾਂ ਚੋਂ ਦਿਖਾਇਆ, ਐ ਹੱਥ ਫੇਰ ਦਿੱਤਾ ਕੰਘੇ ਤੇ। ਕਹਿੰਦੇ ਮਤੀ ਦਾਸਾ ਕੋਈ ਗੱਲ ਨਹੀਂ, ਜੇ ਤੇਰੇ ਅੱਜ ਸਿਰ ਵਿੱਚ ਆਰਾ ਫਿਰਦਾ, ਜਿਵੇਂ ਆਹ ਲੱਕੜ ਦਾ 2 ਪੈਸੇ ਦਾ ਕੰਘਾ ਸੀ, ਲੱਕੜ ਸੀ 2 ਪੈਸੇ ਦੀ, ਇਹਦੇ ਵਿੱਚ ਆਰਾ ਫਿਰਿਆ ਤੇ ਇਹ ਕੇਸਾਂ ਦੇ ਵਿੱਚ ਰੱਖਣ ਯੋਗ ਹੋ ਗਈ ਲੱਕੜ। ਤੂੰ ਵੀ ਇਸੇ ਤਰ੍ਹਾਂ ਪੰਥ ਦਾ ਸਿਰਮੌਰ ਬਣ ਜਾਏਗਾ ਜੇ ਆਪਣੇ ਵਿੱਚ ਆਰਾ ਫਿਰਿਆ ਦੇਗਾ। ਗੁਰੂ ਦੀ ਆਗਿਆ ਹੋ ਗਈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਾਧ ਸੰਗਤ ਜੀ ਕਹਿੰਦਾ ਰੁਕ ਜੋ, ਮੈਂ ਜਪਜੀ ਸਾਹਿਬ ਦਾ ਪਾਠ ਕਰ ਲਵਾਂ। ਸ਼ੁਰੂ ਕੀਤਾ, ਆਰਾ ਰੱਖਿਆ। ਕਹਿੰਦੇ ਮੰਨ ਜਾ, ਸਿੱਖੀ ਵਾਲਾ ਰਾਹ ਛੱਡ ਦੇ। ਕਹਿੰਦੇ ਨਾ।
ਆਓ ਪਿਆਰ ਦੇ ਨਾਲ ਸਾਧ ਸੰਗਤ ਜੀ ਦੋ ਲੈਣਾ, ਉਸ ਤੋਂ ਬਾਅਦ ਬਾਬਾ ਜੀ ਅੱਗੇ ਇਤਿਹਾਸ ਦੀ ਸਮਾਪਤੀ ਕਰਨਗੇ। ਅਸੀਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆਂ ਤੂੰ ਚੀਰੀ ਜਾਈਂ ਵੇ। ਅਸੀਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆਂ ਤੂੰ ਚੀਰੀ
ਜਾਈਂ ਵੇ, ਆਰਿਆਂ ਤੂੰ ਚੀਰੀ ਜਾਈਂ ਵੇ। ਸਿੱਖੀ ਵਾਲੇ ਰਾਹ ਉੱਤੇ ਤੁਰੇ ਹੀ ਜਾਵਾਂਗੇ, ਤੁਰੇ ਹੀ ਜਾਵਾਂਗੇ। ਲੋੜ ਪਈ ਦੇਗਾਂ 'ਚ ਉਬਾਲੇ ਵੀ ਖਾਵਾਂਗੇ, ਉਬਾਲੇ ਵੀ ਖਾਵਾਂਗੇ। ਹੋ ਸਾਨੂੰ ਮੌਤ ਦੀ ਨਹੀਂ ਪਰਵਾਹ, ਮੌਤ ਦੀ ਨਹੀਂ ਪਰਵਾਹ, ਆਰਿਆਂ ਤੂੰ ਚੀਰੀ ਜਾਈਂ ਵੇ। ਹੋ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆਂ ਤੂੰ ਚੀਰੀ ਜਾਈਂ ਵੇ, ਆਰਿਆਂ ਤੂੰ ਚੀਰੀ ਜਾਈਂ ਵੇ। ਸਿੱਖੀ ਵਾਲੇ ਰਾਹ ਉੱਤੇ ਤੁਰੇ ਹੀ ਜਾਵਾਂਗੇ, ਤੁਰੇ ਹੀ ਜਾਵਾਂਗੇ। ਲੋੜ ਪਈ ਸੀਸ ਉੱਤੇ ਰੇਤ ਹੀ ਪਵਾਵਾਂਗੇ, ਰੇਤ ਹੀ ਪਵਾਵਾਂਗੇ। ਓ ਸਾਨੂੰ ਮੌਤ ਦੀ ਨਹੀਂ ਪਰਵਾਹ, ਮੌਤ ਦੀ ਨਹੀਂ ਪਰਵਾਹ, ਆਰਿਆਂ ਤੂੰ ਚੀਰੀ ਜਾਈਂ ਵੇ। ਸਿੱਖੀ ਦਾ ਨੀ ਸੱਜਣਾ ਰਾਹ, ਆਰਿਆਂ ਤੂੰ ਚੀਰੀ ਜਾਈਂ ਵੇ, ਆਰਿਆਂ ਤੂੰ ਚੀਰੀ ਜਾਈਂ ਵੇ।
ਐਦਾਂ ਆਰੇ ਦੇ ਨਾਲ ਗੱਲਬਾਤ ਕੀਤੀ। ਭਾਈ ਮਤੀ ਦਾਸ ਕਹਿੰਦਾ, ਚੀਰੀ ਚੱਲਣਾ ਕੋਈ ਚੱਕਰ ਨਹੀਂ, ਪਰ ਸਿੱਖੀ ਵਾਲਾ ਰਾਹ ਨਹੀਂ ਛੱਡਣਾ। ਜਪਜੀ ਸਾਹਿਬ ਦਾ ਜਾਪ ਕਰਦੇ ਰਹੇ ਤੇ ਸਾਧ ਸੰਗਤ ਜੀ, ਜ਼ਾਲਮ ਆਰਾ ਚਲਾਉਂਦੇ।
ਰਹੇ। ਦੋ ਫਾੜ ਹੋ ਗਏ, ਦੋ ਫਾੜਾਂ ਦੇ ਵਿੱਚੋਂ ਵੀ ਸਾਧ ਸੰਗਤ ਆਵਾਜ਼ ਆਉਂਦੀ ਹੈ, ਪਵਨ ਗੁਰੂ ਪਾਣੀ ਪਿਤਾ। ਜਪਜੀ ਸਾਹਿਬ ਦੇ ਬਾਅਦ ਸ਼ਲੋਕ, ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ। ਹੈਰਾਨ ਹੋ ਗਏ ਸਾਰੇ ਸਿਪਾਹੀ, ਕਹਿੰਦੇ ਆਵਾਜ਼ਾਂ ਆਉਂਦੀਆਂ ਨੇ। ਸਿੰਘਾ ਪਾਠ ਨਾ ਛੱਡਿਆ ਜਪਜੀ ਦਾ, ਪਾਠ ਨਾ ਛੱਡਿਆ ਜਪਜੀ ਦਾ। ਭਾਵੇਂ ਜ਼ਾਲਮ ਆਰਾ ਚਲਾਉਂਦੇ ਰਹੇ, ਭਾਵੇਂ ਜ਼ਾਲਮ ਆਰਾ ਚਲਾਉਂਦੇ ਰਹੇ, ਸਿੰਘਾ ਪਾਠ ਨਾ ਛੱਡਿਆ ਜਪਜੀ ਦਾ, ਪਾਠ ਨਾ ਛੱਡਿਆ ਜਪਜੀ ਦਾ। ਭਾਵੇਂ ਜ਼ਾਲਮ ਆਰਾ ਚਲਾਉਂਦੇ ਰਹੇ, ਭਾਵੇਂ ਜ਼ਾਲਮ ਆਰਾ ਚਲਾਉਂਦੇ ਰਹੇ, ਸਿੰਘਾ ਪਾਠ ਨਾ ਛੱਡਿਆ, ਪਾਠ ਨਾ ਛੱਡਿਆ ਜਪਜੀ ਦਾ। ਸਾਧ ਸੰਗਤ ਜੀ, ਭਾਵੇਂ ਜ਼ਾਲਮਾਂ ਨੇ ਆਰਾ ਚਲਾਇਆ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। ਆਪਣਾ ਜਿਹੜਾ ਸਿੱਖੀ ਤੇ ਕੇਸਾਂ ਦੇ ਨਾਲ, ਸਵਾਸਾਂ ਦੇ ਨਾਲ ਸਿੱਖੀ ਨੂੰ ਨਿਭਾਇਆ। ਕਹਿਣ ਤੋਂ ਭਾਵ ਜਿਨ੍ਹਾਂ ਦੇ ਇਹ ਗੱਲ ਸਮਝ ਆ ਗਈ ਨਾ ਵੀ ਸਰੀਰ ਹੈ ਜਿਹੜਾ, ਇਹ ਧਰਮ ਦੇ ਲੇਖੇ ਤੇ ਗੁਰੂ ਦੇ ਲੇਖੇ, ਬੰਦਗੀ ਦੇ ਲੇਖੇ ਲਾਉਣਾ ਹੈ, ਉਹ ਫਿਰ ਸਮਝ ਜਾਂਦੇ ਨੇ, ਉਹ ਪਰਵਾਹ ਨਹੀਂ ਕਰਦੇ ਹਨ। ਸਾਧ ਸੰਗਤ ਜੀ, ਇੱਕ ਨਾ ਇੱਕ ਦਿਨ ਜਦੋਂ ਚਲੀ ਜਾਣਾ ਤੇ ਆਪਣੇ ਮਾਪਿਆਂ ਦਾ ਕਿਉਂ ਅਸੀਂ ਸਤਿਕਾਰ ਨਹੀਂ ਕਰਦੇ, ਕਿਉਂ ਪਿਆਰ ਨਹੀਂ ਕਰਦੇ? ਉਹਨਾਂ ਦਾ ਅਦਬ ਕਰੀਏ, ਸਤਿਕਾਰ ਕਰੀਏ, ਸਮੇਂ ਸਿਰ ਖਾਣਾ ਦਈਏ। ਜਿਨ੍ਹਾਂ ਦੇ ਜਿਉਂਦੇ ਆ ਉਹ ਜ਼ਰੂਰ ਸਤਿਕਾਰ ਕਰੋ। ਲੇਖਕ ਲਿਖਦੇ ਨੇ, ਕਹਿੰਦੇ ਆਓ ਪਿਆਰ ਦੇ ਨਾਲ। ਹੱਦੋਂ ਵੱਧ ਸਤਿਕਾਰ ਕਰੋ ਜੀ, ਹੱਦੋਂ ਵੱਧ ਸਤਿਕਾਰ ਕਰੋ। ਮਰ ਕੇ ਨੀ ਇਹਨਾਂ ਦੇਖਣਾ ਜਿਉਂਦੇ, ਮਾਪਿਆਂ ਨੂੰ ਪਿਆਰ ਕਰੋ ਜੀ, ਜਿਉਂਦੇ ਮਾਪਿਆਂ
ਨੂੰ ਪਿਆਰ ਕਰੋ।
ਮਰ ਕੇ ਨੀ ਇਹਨਾਂ ਦੇਖਣਾ, ਇਹਨਾਂ ਦੇਖਣਾ ਜੀ, ਜਿਉਂਦੇ ਮਾਪਿਆਂ ਨੂੰ
ਪਿਆਰ ਕਰੋ
ਜੀ, ਜਿਉਂਦੇ
ਮਾਪਿਆਂ ਨੂੰ ਪਿਆਰ ਕਰੋ।
ਹੱਦੋਂ ਵੱਧ ਸਤਿਕਾਰ ਕਰੋ ਜੀ, ਹੱਦੋਂ ਵੱਧ ਸਤਿਕਾਰ ਕਰੋ।
ਹੱਦੋਂ ਵੱਧ ਸਤਿਕਾਰ ਕਰੋ ਜੀ, ਹੱਦੋਂ ਵੱਧ ਸਤਿਕਾਰ ਕਰੋ।
ਹੱਦੋਂ ਵੱਧ ਸਤਿਕਾਰ ਕਰੋ, ਹੱਦੋਂ ਵੱਧ ਸਤਿਕਾਰ ਕਰੋ।
ਹੱਦੋਂ ਵੱਧ ਸਤਿਕਾਰ ਕਰੋ, ਵੱਧ ਸਤਿਕਾਰ ਕਰੋ।
ਮਰ ਕੇ ਨੀ ਇਹਨਾਂ ਦੇਖਣਾ ਜਿਉਂਦੇ, ਮਾਪਿਆਂ ਨੂੰ ਪਿਆਰ ਕਰੋ ਜੀ, ਜਿਉਂਦੇ ਮਾਪਿਆਂ ਨੂੰ ਪਿਆਰ ਕਰੋ।
ਹੋ ਮਰ ਕੇ ਨੀ ਇਹਨਾਂ ਵੇਖਣਾ ਜਿਉਂਦੇ, ਮਾਪਿਆਂ ਨੂੰ ਪਿਆਰ ਕਰੋ, ਮਾਪਿਆਂ ਨੂੰ ਪਿਆਰ ਕਰੋ।
ਮਰ ਕੇ ਨਹੀਂ ਦੇਖਣਾ। ਜਦੋਂ ਪਹਿਲੇ ਨਹੀਂ ਮੂੰਗੀ ਦੀ ਦਾਲ ਦਿੱਤੀ ਤੇ ਫਿਰ ਸਾਧ ਸੰਗਤ ਜੀ ਮਰ ਕੇ ਥੋੜਾ ਉਹਨਾਂ ਨੇ ਮਟਰ ਪਨੀਰ ਦੇਖਣਾ। ਜਿਉਂਦਿਆਂ ਨੂੰ ਛਕਾਓ, ਜਿਉਂਦਿਆਂ ਦਾ ਅਦਬ ਕਰੋ। ਲੇਖਕ ਕਹਿੰਦਾ ਵੀ ਹੱਦੋਂ ਵੱਧ ਸਤਿਕਾਰ ਕਰੋ। ਇੱਕ ਹੱਦ ਹੁੰਦੀ ਹੈ, ਇੱਕ ਹੱਦੋਂ ਵੱਧ ਆਪਣੇ ਮਾਪਿਆਂ ਦਾ ਅਦਬ ਕਰਨਾ ਚਾਹੀਦਾ ਹੈ। ਖਾਸ ਕਰਕੇ ਮਾਂ ਸਭ ਤੋਂ ਵੱਡਾ ਬੂਟਾ ਹੁੰਦੀ ਹੈ ਜਿਹਨੂੰ ਪੁੱਤਰਾਂ ਦੇ ਫਲ ਲੱਗਦੇ ਨੇ, ਰਿਸ਼ਤੇਦਾਰੀਆਂ ਦੇ ਫੁੱਲ ਲੱਗਦੇ ਨੇ, ਆਂਢ ਗੁਆਂਢ ਦੇ ਪੱਤੇ ਲੱਗਦੇ ਨੇ, ਤੇ ਮੁੱਢ ਬਾਪੂ ਹੁੰਦਾ ਹੈ। ਗੱਜ ਕੇ ਆਖੋ ਸਤਿਨਾਮ। ਇੱਕ ਪੇੜ ਹੈ, ਇੱਕ ਦਰਖਤ ਹੈ ਮਾਂ, ਮਾਂ ਵਰਗਾ ਪਰਛਾਵਾਂ ਬੂਟਾ ਇੱਕ।
ਮੈਨੂੰ ਨਜ਼ਰ ਨਾ ਆਵੇ ਜੀ ਤੋਂ ਲੈ ਕੇ ਛਾਂ ਉਧਾਰੀ, ਰੱਬ ਨੇ ਸਵਰਗ ਬਣਾਏ, ਬਾਕੀ ਕੁੱਲ ਦੁਨੀਆ ਦੇ ਬੂਟੇ ਝੜ ਸੁੱਕਿਆਂ ਮੁਰਝਾਂਦੇ, ਪਰ ਇਹ ਇੱਕ ਐਸਾ ਬੂਟਾ ਫੁੱਲ ਟੁੱਟਿਆਂ ਸੁੱਕ ਜਾਏ। ਗੱਜ ਕੇ ਆਖੋ ਸਤਿਨਾਮ। ਜੇ ਕਿਤੇ ਮਾਂ ਦੇ ਬੱਚੇ ਨੂੰ ਕੁਝ ਹੋ ਜਾਏ, ਮਾਂ ਘਬਰਾ ਜਾਂਦੀ ਹੈ, ਗਮ ਦੇ ਵਿੱਚ ਸੁੱਕ ਜਾਂਦੀ ਹੈ। ਸਾਧ ਸੰਗਤ ਜੀ, ਮਾਂ ਰੱਬ ਦਾ ਦੂਜਾ ਨਾਮ ਵੀ ਕਿਹਾ ਲੇਖਕਾਂ ਨੇ। ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਕਹਿੰਦੇ ਪਿਆਰੇ ਨੇ, ਇੱਕੋ ਜਿਹੇ ਨੇ। ਮਾਂ ਕਹਿ ਲੋ, ਰੱਬ।